ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਵਿਧਾਨ ਸਭਾ ਨਾਭਾ ਦੇ ਅਹਿਮ ਪਿੰਡ ਦੰਦਰਾਲਾ ਢੀਂਡਸਾ ਦੇ ਵਿੱਚ ਸਾਬਕਾ ਸਰਪੰਚ ਹਰਭਜਨ ਸਿੰਘ ਜੀ ਤਕਰੀਬਨ ਤੀਹ ਪਰਿਵਾਰਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਦੋ ਸਾਲ ਦੀ ਕਾਰਜਕਾਰੀ ਸਰਦਾਰ ਭਗਵੰਤ ਮਾਨ ਸਾਹਿਬ ਜੀ ਦੇ ਕੀਤੇ ਕੰਮ ਜਿਹੜੇ ਆ ਮੂੰਹੋਂ ਬੋਲਦੇ ਆ। ਪਿੰਡ ਦੇ ਵਿੱਚ ਚਾਹ ਦੇ ਨਾਲ ਪਕੌੜੇ ਤੇ ਲੱਡੂ ਨਾਲ ਖਵਾਏ ਜਾ ਰਹੇ ਆ ਜੀ। ਖੁਸ਼ ਨੇ ਸਾਰੇ ਔਰ ਖੁਸ਼ ਨੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ। ਮੈਂ ਸਭ ਨੂੰ ਜੀ ਆਇਆਂ ਕਹਿਣਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ।
MLA ਸਾਹਿਬ ਦੇਵ ਮਾਨ ਜੀ ਆਪਣੇ ਪਿੰਡ ਦੰਦਰਾਲਾ ਢੀਂਡਸਾ ਆਏ। ਆ ਕੇ ਅਸੀਂ ਸਾਰੇ ਨਗਰ ਨੇ ਪਹਿਲਾਂ ਮੀਟਿੰਗ ਕੀਤੀ ਵੀ ਸਰਕਾਰ ਨੇ ਕੀ ਕੀ ਕੀਤਾ, ਦੋ ਸਾਲ ਵਿੱਚ ਕਿੰਨੀ ਕਾਰਜਕਾਰੀ ਹੈ। ਸਾਰਿਆਂ ਨੇ ਖੁਸ਼ ਹੋ ਕੇ ਅੱਜ ਇਹਨਾਂ ਨੂੰ ਸੱਦਾ ਦਿੱਤਾ ਤੇ ਬੜੇ ਹੌਸਲੇ ਨਾਲ ਸਾਰਿਆਂ ਨੇ ਇੱਥੇ ਇਕੱਠਾ ਹੋ ਕੇ ਆਪਣੇ ਆਪਣੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਸਾਰਿਆਂ ਨੇ ਸਰੋਪੇ ਪਵਾਏ।
ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ। ਵਿਧਾਨ ਸਭਾ ਨਾਭਾ ਦੇ ਅਹਿਮ ਪਿੰਡ ਦੰਦਰਾਲਾ ਢੀਂਡਸਾ ਦੇ ਵਿੱਚ ਸਾਬਕਾ ਸਰਪੰਚ ਹਰਭਜਨ ਸਿੰਘ ਜੀ ਤਕਰੀਬਨ ਤੀਹ ਪਰਿਵਾਰਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਦੋ ਸਾਲ ਦੀ ਕਾਰਜਕਾਰੀ ਸਰਦਾਰ ਭਗਵੰਤ ਮਾਨ ਸਾਹਿਬ ਜੀ ਦੇ ਕੀਤੇ ਕੰਮ ਜਿਹੜੇ ਆ ਮੂੰਹੋਂ ਬੋਲਦੇ ਆ। ਪਿੰਡ ਦੇ ਵਿੱਚ ਚਾਹ ਦੇ ਨਾਲ ਪਕੌੜੇ ਤੇ ਲੱਡੂ ਨਾਲ ਖਵਾਏ ਜਾ ਰਹੇ ਆ ਜੀ। ਖੁਸ਼ ਨੇ ਸਾਰੇ ਔਰ ਖੁਸ਼ ਨੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ। ਮੈਂ ਸਭ ਨੂੰ ਜੀ ਆਇਆਂ ਕਹਿਣਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ।
MLA ਸਾਹਿਬ ਦੇਵ ਮਾਨ ਜੀ ਆਪਣੇ ਪਿੰਡ ਦੰਦਰਾਲਾ ਢੀਂਡਸਾ ਆਏ। ਆ ਕੇ ਅਸੀਂ ਸਾਰੇ ਨਗਰ ਨੇ ਪਹਿਲਾਂ ਮੀਟਿੰਗ ਕੀਤੀ ਵੀ ਸਰਕਾਰ ਨੇ ਕੀ ਕੀ ਕੀਤਾ, ਦੋ ਸਾਲ ਵਿੱਚ ਕਿੰਨੀ ਕਾਰਜਕਾਰੀ ਹੈ। ਸਾਰਿਆਂ ਨੇ ਖੁਸ਼ ਹੋ ਕੇ ਅੱਜ ਇਹਨਾਂ ਨੂੰ ਸੱਦਾ ਦਿੱਤਾ ਤੇ ਬੜੇ ਹੌਸਲੇ ਨਾਲ ਸਾਰਿਆਂ ਨੇ ਇੱਥੇ ਇਕੱਠਾ ਹੋ ਕੇ ਆਪਣੇ ਆਪਣੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਸਾਰਿਆਂ ਨੇ ਸਰੋਪੇ ਪਵਾਏ।
ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਵਿਧਾਨ ਸਭਾ ਨਾਭਾ ਦੇ ਅਹਿਮ ਪਿੰਡ ਦੰਦਰਾਲਾ ਢੀਂਡਸਾ ਦੇ ਵਿੱਚ ਸਾਬਕਾ ਸਰਪੰਚ ਹਰਭਜਨ ਸਿੰਘ ਜੀ ਤਕਰੀਬਨ ਤੀਹ ਪਰਿਵਾਰਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਦੋ ਸਾਲ ਦੀ ਕਾਰਜਕਾਰੀ ਸਰਦਾਰ ਭਗਵੰਤ ਮਾਨ ਸਾਹਿਬ ਜੀ ਦੇ ਕੀਤੇ ਕੰਮ ਜਿਹੜੇ ਆ ਮੂੰਹੋਂ ਬੋਲਦੇ ਆ। ਪਿੰਡ ਦੇ ਵਿੱਚ ਚਾਹ ਦੇ ਨਾਲ ਪਕੌੜੇ ਤੇ ਲੱਡੂ ਨਾਲ ਖਵਾਏ ਜਾ ਰਹੇ ਆ ਜੀ। ਖੁਸ਼ ਨੇ ਸਾਰੇ ਔਰ ਖੁਸ਼ ਨੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ। ਮੈਂ ਸਭ ਨੂੰ ਜੀ ਆਇਆਂ ਕਹਿਣਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ।
MLA ਸਾਹਿਬ ਦੇਵ ਮਾਨ ਜੀ ਆਪਣੇ ਪਿੰਡ ਦੰਦਰਾਲਾ ਢੀਂਡਸਾ ਆਏ। ਆ ਕੇ ਅਸੀਂ ਸਾਰੇ ਨਗਰ ਨੇ ਪਹਿਲਾਂ ਮੀਟਿੰਗ ਕੀਤੀ ਵੀ ਸਰਕਾਰ ਨੇ ਕੀ ਕੀ ਕੀਤਾ, ਦੋ ਸਾਲ ਵਿੱਚ ਕਿੰਨੀ ਕਾਰਜਕਾਰੀ ਹੈ। ਸਾਰਿਆਂ ਨੇ ਖੁਸ਼ ਹੋ ਕੇ ਅੱਜ ਇਹਨਾਂ ਨੂੰ ਸੱਦਾ ਦਿੱਤਾ ਤੇ ਬੜੇ ਹੌਸਲੇ ਨਾਲ ਸਾਰਿਆਂ ਨੇ ਇੱਥੇ ਇਕੱਠਾ ਹੋ ਕੇ ਆਪਣੇ ਆਪਣੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਸਾਰਿਆਂ ਨੇ ਸਰੋਪੇ ਪਵਾਏ।
ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।